ਭਾਈ, ਦੱਸ ਦਿਓ ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਜੇ ਤੇ ਅੱਜ ਤੁਸੀਂ ਮੰਡੀ ਦੇ ਵਿੱਚ ਦਾਣੇ ਲੈ ਕੇ ਆ ਰਹੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਗੁਰਦੀਪ ਸਿੰਘ ਹੈ ਤੇ ਮੈਂ ਪਰਸੋਂ ਪਿੰਡ ਤੋਂ ਆ ਤੇ ਅਸੀਂ ਅੱਜ ਹੀ ਦਾਣੇ ਲੈ ਕੇ ਆਏ ਆ ਤੇ ਦੁਪਹਿਰ ਤੱਕ ਅਸੀਂ ਵਿਹਲੇ ਹੋ ਜਾਣਾ ਜੀ।
ਤੇ ਕੀ ਮੰਡੀ ਦੇ ਵਿੱਚ ਜਿਹੜੀਆਂ ਸਹੂਲਤਾਂ ਨੇ, ਸਰਕਾਰ ਵੱਲੋਂ ਕਿਹਾ ਜਾਂਦਾ ਕਿ ਮੰਡੀਆਂ ਦੇ ਵਿੱਚ ਤੁਹਾਨੂੰ ਸਾਰੇ ਪ੍ਰਬੰਧ ਜਿਹੜੇ ਆ ਸਹੀ ਮਿਲਣਗੇ?
ਹਾਂਜੀ ਹਾਂਜੀ, ਸਾਰਾ ਪ੍ਰਬੰਧ ਹੈਗਾ ਮੰਡੀ ਦੇ ਵਿੱਚ। ਪਾਣੀ ਧਾਣੀ ਦਾ ਪ੍ਰਬੰਧ ਪੂਰਾ, ਲਾਈਟ ਦਾ ਪ੍ਰਬੰਧ ਪੂਰਾ ਤੇ ਤਰਪਾਲਾਂ ਦਾ ਪ੍ਰਬੰਧ ਪੂਰਾ। ਕੋਈ ਇਹੋ ਜਿਹੀ ਮੁਸ਼ਕਲ ਨਹੀਂ ਹੈਗੀ ਸਾਨੂੰ ਵੀ ਜਿਹੜੀ ਦਿੱਕਤ ਆਵੇ ਕੋਈ ਵੀ।
ਮੰਡੀ ਦੇ ਵਿੱਚ ਜਦੋਂ ਤੁਸੀਂ ਦਾਣੇ ਲੈ ਕੇ ਆਏ, ਤੁਹਾਨੂੰ ਕੋਈ ਪਰੇਸ਼ਾਨੀ ਆਈ ਪਹਿਲੇ?
ਨਹੀਂ ਨਹੀਂ ਨਹੀਂ, ਕੋਈ ਪਰੇਸ਼ਾਨੀ ਨਹੀਂ ਆਈ। ਅਸੀਂ ਅੱਜ ਦੂਸਰੀ ਵਾਰ ਮੰਡੀ 'ਚ ਆ ਗਏ ਹਾਂ, ਕੋਈ ਪਰੇਸ਼ਾਨੀ ਨਹੀਂ ਆਈ। ਪਹਿਲਾਂ ਵੀ ਬੜੇ ਆਰਾਮ ਨਾਲ ਹੋ ਗਿਆ ਤੇ ਪੇਮੈਂਟ ਵੀ ਜਿਹੜੀ ਆ ਉਹ ਨਾਲੋਂ ਨਾਲ ਆ ਰਹੀ ਆ।
ਕਿਹੜੀ ਮੰਡੀ ਦੇ ਵਿੱਚ ਆਏ ਹੋ ਇਸ ਟਾਈਮ?
ਅਸੀਂ ਅੱਜ ਇੱਥੇ ਕੋਟ ਮੋਹਨ ਲਾਲ ਤੋਂ ਮੰਡੀ ਆ ਸ਼ਮਸ਼ੇਰ ਸਿੰਘ ਦੀ, ਉਹਨਾਂ ਦੀ ਮੰਡੀ 'ਚ ਆਏ ਆ ਅੱਜ।
ਕੋਈ ਪਰੇਸ਼ਾਨੀ, ਕੋਈ ਮੁਸ਼ਕਲ?
ਨਾ ਜੀ, ਕੋਈ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ ਹੈਗੀ।
ਕੀ ਕਹਿਣਾ ਚਾਹੁੰਦੇ ਹੋ, ਮੰਡੀਆਂ ਦੇ ਵਿੱਚ ਜਿਹੜੇ ਪ੍ਰਬੰਧ ਪੂਰੇ ਮੁਕੰਮਲ ਨੇ?
ਹਾਂ, ਪੂਰੇ ਪੂਰੇ ਪ੍ਰਬੰਧ ਮੁਕੰਮਲ ਨੇ। ਇਸ ਸਾਲ ਬਹੁਤ ਵਧੀਆ ਹੈਗਾ, ਬਹੁਤ ਵਧੀਆ ਜਿੰਸ ਜਿਹੜੀ ਆ ਉਹ ਤੁਲ ਰਹੀ ਆ ਤੇ ਸਭ ਕੁਝ ਵਧੀਆ ਜੀ।
ਕੱਟ ਦਾ ਕੋਈ?
ਕੋਈ ਕੱਟ ਨਹੀਂ ਹੈਗਾ। 17 ਮੋਇਸਚਰ ਦਾ ਵਧੀਆ ਝੋਨਾ ਤੁਲ ਰਿਹਾ ਤੇ ਜ਼ਿਮੀਂਦਾਰ ਵੀ ਸਮਝਦਾਰ ਨੇ, ਉਹ ਵੀ ਵਧੀਆ ਝੋਨਾ ਲਿਆ ਰਹੇ, ਸੁੱਕਾ ਝੋਨਾ ਲਿਆ ਰਹੇ ਯਾਰ।
ਭਾਈ, ਦੱਸ ਦਿਓ ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਜੀ?
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਕੋਟ ਮੋਹਨ ਲਾਲ ਆ। ਮੈਂ ਇੱਥੇ ਮੰਡੀ 'ਚ ਆਇਆ ਦਾਣੇ ਲੈ ਕੇ, ਮੈਨੂੰ ਕੋਈ ਆਪਣੇ ਪਰੇਸ਼ਾਨੀ ਨਹੀਂ ਆ ਰਹੀ ਜੀ। ਸ਼ਮਸ਼ੇਰ ਸਿੰਘ ਦੀ ਮੰਡੀ ਆ ਇੱਥੇ ਕੋਟ ਮੋਹਨ ਲਾਲ ਦੀ।
ਕਿੱਦਣ ਦੇ ਤੁਸੀਂ ਦਾਣੇ ਲਿਆਂਦੇ?
ਮੈਂ ਅੱਜ ਲਿਆਂਦੇ ਆ ਦਾਣੇ ਜੀ। ਮੇਰਾ ਆਪਣੇ ਢੇਰੀ ਨੂੰ ਪੱਖਾ ਲੱਗਿਆ ਵਾ ਤੇ ਬਸ ਹੁਣ ਜੋਖਣਾ ਰਹਿ ਗਈ ਆ ਉਹਨਾਂ।
ਤੇ ਮੰਡੀ ਦੇ ਵਿੱਚ ਕੋਈ ਤੁਹਾਨੂੰ ਪਰੇਸ਼ਾਨੀ ਆਉਂਦੀ ਹੋਏ?
ਨਾ ਜੀ ਨਾ, ਕੋਈ ਪਰੇਸ਼ਾਨੀ ਨਹੀਂ ਜੀ।
ਮੰਡੀ ਦੇ ਵਿੱਚ ਪ੍ਰਬੰਧ ਪੂਰੇ ਮੁਕੰਮਲ ਨੇ?
ਹਾਂਜੀ ਹਾਂਜੀ।
ਇਹ ਦੱਸ ਦਿਓ ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਨਦੀਪ ਸਿੰਘ ਜੀ, ਪਿੰਡ ਨਾਰਪੁਰ। ਅੱਜ ਅਸੀਂ ਜੋੜੇ ਮੰਡੀ ਤੀਜੀ ਚੌਥੀ ਵਾਰ ਦਾਣੇ ਲੈ ਕੇ ਆਏ ਆ ਤੇ ਆਉਂਦੇ ਹੀ ਸਾਡਾ ਪੱਖਾ ਲੱਗਾ ਜੇ, ਮਤਲਬ ਕਿ ਘੰਟੇ ਕੁ ਤੱਕ ਦਾਣੇ ਜੁਖ ਜਾਣੇ, ਕੰਡਾ ਹੋ ਜਾਣਾ ਵਾ ਤੇ ਅਸੀਂ ਵਿਹਲੇ ਹੋ ਜਾਣਾ।
ਕੋਈ ਪਰੇਸ਼ਾਨੀ ਮੰਡੀ ਦੇ ਵਿੱਚ ਆਉਂਦੀ ਹੈ?
ਨਹੀਂ, ਕੋਈ ਪਰੇਸ਼ਾਨੀ ਨਹੀਂ, ਸਾਰੀਆਂ ਪ੍ਰਬੰਧ ਹੈ ਵਾ ਮੰਡੀ ਦੇ ਵਿੱਚ। ਹਾਂਜੀ, ਪਹਿਲੇ ਜਿਹੜੇ ਦਾਣੇ ਸੁੱਟੇ ਉਹਨਾਂ ਦੀ ਪੇਮੈਂਟ ਸਾਰੀ ਪੈ ਗਈ ਆ ਤੇ ਹੁਣ ਨਾਲ ਹੀ ਆ ਜਿਹੜੇ ਅੱਜ ਵੀ ਸੁੱਟੇ, ਇਹਨਾਂ ਨੂੰ ਦੂਜੇ ਤੀਜੇ ਦਿਨ ਪਈ ਜਾਣ ਡਈ।